ਸੰਗਤ ਜੀ, ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਵੱਡੇ ਘੱਲੂਘਾਰੇ ਦਾ ਇਤਿਹਾਸ, ਜਿਸ ਦੇ ਵਿੱਚ ਸਿੰਘਾਂ ਨੇ 2 ਲੱਖ ਦੀ ਅਬਦਾਲੀ ਫੌਜ ਦਾ ਮੁਕਾਬਲਾ ਕੀਤਾ ਤੇ ਉਸ ਦੀ ਫੌਜ ਦਾ ਅਜਿਹਾ ਨੁਕਸਾਨ ਕੀਤਾ ਕਿ ਉਸਨੇ ਕਦੇ ਵੀ ਹਿੰਦੁਸਤਾਨ ਦੇ ਵੱਲ ਦੇਖਣ ਦੀ ਕਦੇ ਜੁਰਤ ਨਾ ਕੀਤੀ। ਵੱਡੇ ਘੱਲੂਘਾਰੇ ਦੇ ਬਾਰੇ ਸਾਰਾ ਇਤਿਹਾਸ ਇਸ ਵੀਡੀਓ ਵਿੱਚ ਆਪ ਜੀ ਨੂੰ ਪਤਾ ਲੱਗ ਜਾਵੇਗਾ। ਕਿਰਪਾ ਕਰਕੇ ਵੀਡੀਓ ਨੂੰ ਧਿਆਨ ਨਾਲ ਸੁਣਿਓ। ਆਓ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸੰਗਤ ਜੀ, ਆਪ ਜੀ ਅੱਗੇ ਇੱਕ ਬੇਨਤੀ ਹੈ, ਸਿੱਖ ਇਤਿਹਾਸ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਕਿਰਪਾ ਕਰਕੇ ਆਪਣਾ ਇਹ ਨਵਾਂ ਪੇਜ ਜ਼ਰੂਰ ਫੋਲੋ ਕਰਿਓ। ਆਓ ਕਰਦੇ ਹਾਂ ਵੀਡੀਓ ਸ਼ੁਰੂ। ਅਹਿਮਦ ਸ਼ਾਹ ਅਬਦਾਲੀ 1748 ਤੋਂ ਲੈ ਕੇ 1761 ਤੱਕ ਹਿੰਦੁਸਤਾਨ ਉੱਪਰ 5 ਹਮਲੇ ਕਰ ਚੁੱਕਾ ਸੀ। ਇਸ ਤੋਂ ਬਾਅਦ ਦਾ ਉਸ ਦਾ ਛੇਵਾਂ ਹਮਲਾ ਨਿਰੋਲ ਸਿੱਖਾਂ ਦੀ ਹੋਂਦ ਹਸਤੀ ਨੂੰ ਨਿਸਤੋ ਨਾਬੂਦ ਕਰਨ ਦੇ ਲਈ ਕੀਤਾ ਗਿਆ ਸੀ, ਜਦੋਂ ਕਿ ਪੰਜਵਾਂ ਹਮਲਾ ਨਿਰੋਲ ਮਰਹੱਟਿਆਂ ਦੇ ਖਿਲਾਫ ਸੀ। ਪਾਣੀਪਤ ਦੇ ਮੁਕਾਮ ਤੇ ਤੀਜੀ ਜੰਗ ਵੇਲੇ ਅਬਦਾਲੀ ਨੇ ਮਰਹੱਟਿਆਂ ਦਾ ਲੱਕ ਤੋੜ ਦਿੱਤਾ ਸੀ, ਜਿਸ ਕਾਰਨ ਉਸ ਦੇ ਹੌਸਲੇ ਚੌਖੇ ਬੁਲੰਦ ਸਨ। 13 ਜਨਵਰੀ 1761 ਨੂੰ ਇਸ ਨੇ ਮਰਹੱਟਿਆਂ ਨੂੰ ਮੁਕੰਮਲ ਹਾਰ ਦਿੱਤੀ ਸੀ ਅਤੇ ਮਾਰਚ ਮਹੀਨੇ ਵਿੱਚ ਇਹ ਲੁੱਟ ਦੇ ਸਮਾਨ ਦੇ ਨਾਲ ਅਤੇ ਹਿੰਦੁਸਤਾਨੀ ਬਹੂ ਬੇਟੀਆਂ ਅਤੇ ਛੋਟੇ ਬੱਚਿਆਂ ਦੇ ਗੱਡੇ ਭਰ ਕੇ ਜਦੋਂ ਵਾਪਸ ਪਰਤ ਰਿਹਾ ਸੀ ਤਾਂ ਸਿੰਘਾਂ ਨੇ ਅਟਕ ਤੱਕ ਇਸ ਦਾ ਪਿੱਛਾ ਕੀਤਾ ਅਤੇ ਇਸ ਪਾਸੋਂ ਸਾਰਾ ਮਾਲ ਅਸਬਾਬ ਖੋਹ ਲਿਆ। ਇਸ ਹਾਰ ਤੋਂ ਗੁੱਸੇ ਵਿੱਚ ਆਈ ਅਬਦਾਲੀ ਨੇ ਉਸ ਵਕਤ ਐਲਾਨਿਆ ਤੌਰ ਤੇ ਕਿਹਾ ਸੀ ਕਿ ਹੁਣ ਉਹ ਸਿੱਖਾਂ ਦਾ ਖੁਰਾ ਖੋਜ ਮਿਟਾ ਕੇ ਹੀ ਚੈਨ ਲਵੇਗਾ। ਅਬਦਾਲੀ ਨੇ ਸਿੱਖਾਂ ਦੀ ਵੱਧਦੀ ਤਾਕਤ ਨੂੰ ਠੱਲ ਪਾਉਣ ਦੇ ਲਈ ਖਵਾਜਾ ਮਿਰਜ਼ਾ ਖਾਨ ਚਹਾਰ ਮਹਿਲ ਵਾਲਾ, ਆਬਿਦ ਖਾਨ, ਸਾਦਕ ਖਾਨ ਅਤੇ ਸਾਦਕ ਖਾਨ ਅਫਰੀਦੀ ਆਦਿ ਨੂੰ ਨਿਯੁਕਤ ਤਾਂ ਕੀਤਾ, ਪਰ ਇਹ ਵੀ ਸਿੱਖਾਂ ਦੀ ਵੱਧਦੀ ਤਾਕਤ ਨੂੰ ਰੋਕ ਨਾ ਸਕੇ। 5 ਫਰਵਰੀ 1762 ਵਾਲਾ ਦਿਨ ਸਿੱਖ ਕੌਮ ਵਿੱਚ ਵੱਡੇ ਘੱਲੂਘਾਰੇ ਵਜੋਂ ਜਾਣਿਆ ਜਾਂਦਾ ਹੈ। ਇਹ ਵੱਡਾ ਘੱਲੂਘਾਰਾ ਅਹਿਮਦ ਸ਼ਾਹ ਅਬਦਾਲੀ ਦੇ ਹਿੰਦੁਸਤਾਨ ਉੱਤੇ ਕੀਤੇ ਛੇਵੇਂ ਹਮਲੇ ਦੌਰਾਨ ਵਾਪਰਿਆ ਸੀ। ਅਬਦਾਲੀ ਨੇ ਹਿੰਦੁਸਤਾਨ ਤੇ 11 ਹਮਲੇ ਕੀਤੇ, ਪਰ ਕਿਸੇ ਵੀ ਹਮਲੇ ਵਿੱਚ ਉਸ ਦਾ ਸਿੱਖਾਂ ਜਿੰਨਾ ਵੱਡਾ ਟਾਕਰਾ ਕਰਨ ਦੀ ਜੁਰਤ ਕੋਈ ਹੋਰ ਹਿੰਦੁਸਤਾਨੀ ਦਾ ਮਾਈ ਦਾ ਲਾਲ ਆਪਣੇ ਅੰਦਰ ਪੈਦਾ ਨਹੀਂ ਕਰ ਸਕਿਆ। ਇਹ ਸਿੱਖ ਹੀ ਸਨ ਜਿਨ੍ਹਾਂ ਨੇ ਇਹਨਾਂ ਮੁਗਲ ਜਰਵਾਣਿਆਂ ਨੂੰ ਆਪਣੇ ਬੁਲੰਦ ਹੌਸਲੇ ਦੇ ਨਾਲ ਗਿਣਤੀ ਵਿੱਚ ਘੱਟ ਹੁੰਦਿਆਂ ਵੀ ਮੁਕਾਬਲੇ ਦੀ ਟੱਕਰ ਦਿੱਤੀ। 1761 ਦਾ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਅਬਦਾਲੀ ਆਪਣੇ ਪੰਜਵੇਂ ਹਮਲੇ ਦੇ ਦੌਰਾਨ ਮਰਾਠਿਆਂ ਨੂੰ ਵੱਡੀ ਹਾਰ ਦੇਣ ਮਗਰੋਂ ਹਜ਼ਾਰਾਂ ਦੀ ਗਿਣਤੀ ਵਿੱਚ ਮਰਾਠਾ ਔਰਤਾਂ, ਬੱਚਿਆਂ ਅਤੇ ਬੱਚੀਆਂ ਦੇ ਗੱਡੇ ਭਰ ਕੇ ਕਾਬਲ ਨੂੰ ਚੱਲ ਪਿਆ। ਪਰ ਜਦੋਂ ਪੰਜਾਬ ਵਿੱਚ ਦਾਖਲ ਹੋਇਆ ਤਾਂ ਸਿੱਖਾਂ ਨੇ ਇਸ ਦੀਆਂ ਫੌਜਾਂ ਤੇ ਗੁਰੀਲਾ ਹਮਲਾ ਕੀਤਾ ਤੇ ਇਸ ਵੱਲੋਂ ਲੁੱਟ ਕੇ ਲਿਜਾਂਦੇ ਜਾ ਰਹੇ ਲੱਖਾਂ ਰੁਪਏ ਦੇ ਮਾਲ ਅਸਬਾਬ ਨੂੰ ਵਾਪਸ ਖੋਹ ਲਿਆ ਤੇ ਹਜ਼ਾਰਾਂ ਹਿੰਦੂ ਕੰਨਿਆਵਾਂ ਨੂੰ ਅਬਦਾਲੀ ਦੇ ਪੰਜੇ ਵਿੱਚੋਂ ਨਾ ਸਿਰਫ ਛੁਡਵਾਇਆ, ਸਗੋਂ ਉਹਨਾਂ ਨੂੰ ਬਾਇੱਜ਼ਤ ਉਹਨਾਂ ਦੇ ਘਰੋਂ ਘਰੀ ਪਹੁੰਚਾਇਆ। ਇਤਿਹਾਸ ਗਵਾਹ ਹੈ ਕਿ ਹਿੰਦੁਸਤਾਨ ਦੇ ਉੱਤੇ ਹਮਲਿਆਂ ਦੇ ਦੌਰਾਨ ਅਬਦਾਲੀ ਨੇ ਮੁਗਲਾਂ ਅਤੇ ਮਰਾਠਿਆਂ ਨੂੰ ਲੱਕ ਤੋੜਵੀਂ ਹਾਰ ਦਿੱਤੀ ਸੀ, ਜਿਸ ਕਾਰਨ ਉਹ ਬੇਖੌਫ ਹੋ ਚੁੱਕਾ ਸੀ ਅਤੇ ਉਸ ਦੇ ਹੌਸਲੇ ਪੂਰੇ ਬੁਲੰਦ ਸਨ। ਇਹ ਸਿਰਫ ਸਿੱਖ ਹੀ ਸਨ ਜੋ ਗਿਣਤੀ ਵਿੱਚ ਬਹੁਤ ਥੋੜ੍ਹੇ ਸਨ, ਪਰ ਸਿੱਖਾਂ ਦੇ ਹੌਸਲਿਆਂ ਦੀ ਕੋਈ ਹੱਦ ਨਹੀਂ ਸੀ। ਅਬਦਾਲੀ ਹੁਣ ਬਾਕੀਆਂ ਦੀ ਤਰ੍ਹਾਂ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਕਮਰ ਕਸੀ ਬੈਠਾ ਸੀ। ਅਸਲ ਵਿੱਚ ਉਸ ਦਾ ਹਿੰਦੁਸਤਾਨ ਤੇ ਛੇਵਾਂ ਹਮਲਾ ਨਿਰੋਲ ਸਿੱਖਾਂ ਦੀ ਹੋਂਦ ਨੂੰ ਮਿਟਾਉਣ ਵਾਸਤੇ ਸੀ। ਸਿੱਖ ਇਸ ਗੱਲ ਨੂੰ ਜਾਣ ਚੁੱਕੇ ਸਨ। ਇਸ ਲਈ ਅਬਦਾਲੀ ਦੇ ਕਾਬਲ ਵਾਪਸ ਪਰਤਦਿਆਂ ਹੀ ਸਿੱਖਾਂ ਨੇ ਕਈ ਥਾਈਂ ਆਪਣੇ ਬੰਕਰ ਪੱਕੇ ਕਰ ਲਏ। ਦੂਜੇ ਪਾਸੇ 1761 ਦੇ ਅਕਤੂਬਰ ਮਹੀਨੇ ਵਿੱਚ ਸਿੱਖਾਂ ਨੇ ਨਵਾਬ ਕਪੂਰ ਸਿੰਘ ਦੀ ਅਗਵਾਈ ਹੇਠ ਲਾਹੌਰ ਦੇ ਹਾਕਮ ਉਬੇਦ ਖਾਨ ਨੂੰ ਬੁਰੀ ਤਰ੍ਹਾਂ ਨਾਲ ਹਰਾ ਕੇ ਲਾਹੌਰ ਤੇ ਆਪਣਾ ਕਬਜ਼ਾ ਜਮਾ ਲਿਆ। ਨਵਾਬ ਕਪੂਰ ਸਿੰਘ ਹੁਣਾਂ ਦੀ ਯੋਗ ਅਗਵਾਈ ਹੇਠ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਸਿੱਖ ਪੰਥ ਵੱਲੋਂ ਨਾ ਸਿਰਫ ਤਖਤ ਤੇ ਹੀ ਬਿਠਾਇਆ ਗਿਆ, ਸਗੋਂ ਉਹਨਾਂ ਨੂੰ ਸੁਲਤਾਨ ਉਲ ਕੌਮ ਦੀ ਉਪਾਧੀ ਨਾਲ ਸਨਮਾਨਿਤ ਵੀ ਕੀਤਾ ਗਿਆ। ਲਾਹੌਰ ਤੇ ਕਬਜ਼ਾ ਕਰਨ ਮਗਰੋਂ ਸਿੱਖਾਂ ਨੇ ਖਾਲਸਾਈ ਰਵਾਇਤ ਦੇ ਮੁਤਾਬਕ ਜੰਡਿਆਲੇ ਵਿਖੇ ਸਰਕਾਰੀ ਸੂਹੇ ਮਹੰਤ ਆਕਿਲ ਦਾਸ ਨਿਰੰਜਨੀਏ ਨੂੰ ਘੇਰਾ ਪਾ ਲਿਆ। ਇਹ ਉਹ ਚੁਗਲਖੋਰ ਸੀ ਜਿਸ ਨੇ ਭਾਈ ਤਾਰੂ ਸਿੰਘ ਜੀ ਅਤੇ ਭਾਈ ਮਹਿਤਾਬ ਸਿੰਘ ਜੀ ਮੀਰਾ ਕੋਟੀਆਂ ਵਰਗੇ ਕਈ ਯੋਧਿਆਂ ਨੂੰ ਮੁਖਬਰੀ ਕਰਕੇ ਸ਼ਹੀਦ ਕਰਵਾਇਆ ਸੀ। ਸਿੰਘਾਂ ਵੱਲੋਂ ਘੇਰਾ ਪਾਉਣ ਤੋਂ ਬਾਅਦ ਮਹੰਤ ਆਕਿਲ ਦਾਸ ਨੇ ਆਪਣੇ ਭਰੋਸੇ ਵਾਲੇ ਬੰਦੇ ਅਬਦਾਲੀ ਵੱਲ ਦੌੜਾ ਦਿੱਤੇ। ਅਬਦਾਲੀ ਇਸ ਵੇਲੇ ਪੰਜਾਬ ਵੱਲ ਕੂਚ ਕਰ ਚੁੱਕਾ ਸੀ। ਮਹੰਤ ਦੇ ਬੰਦੇ ਅਬਦਾਲੀ ਨੂੰ ਰੋਹਤਾਸਗੜ੍ਹ ਦੇ ਮੁਕਾਮ ਤੇ ਜਾ ਮਿਲੇ ਅਤੇ ਅਬਦਾਲੀ ਨੂੰ ਸਿੱਖਾਂ ਵੱਲੋਂ ਘੇਰਾ ਕੱਟਣ ਦੀ ਖਬਰ ਦੱਸੀ। ਦੂਜੇ ਪਾਸੇ ਸਿੱਖਾਂ ਨੂੰ ਵੀ ਖਬਰ ਹੋ ਗਈ ਸੀ ਕਿ ਅਬਦਾਲੀ ਸਿੱਖਾਂ ਦੇ ਨਾਲ ਦੋ ਦੋ ਹੱਥ ਕਰਨ ਦੀ ਨੀਅਤ ਨਾਲ ਚਾਲੇ ਪਾ ਚੁੱਕਾ ਹੈ। ਸਿੰਘਾਂ ਨੇ ਗੁਰਮਤਾ ਕੀਤਾ ਕਿ ਆਪਣੇ ਟੱਬਰ ਇੱਥੋਂ ਮਾਲਵੇ ਦੇ ਰੇਤ ਥੱਲਾਂ ਵੱਲ ਛੱਡਣ ਲਈ ਚਾਲੇ ਪਾਏ ਜਾਣ ਪਰ ਅਤੇ ਫਿਰ ਬੇਫਿਕਰੀ ਦੇ ਨਾਲ ਅਬਦਾਲੀ ਦਾ ਮੁਕਾਬਲਾ ਕੀਤਾ ਜਾ ਸਕੇ। ਜਦੋਂ ਅਬਦਾਲੀ ਲਾਹੌਰ ਪਹੁੰਚਿਆ ਤਾਂ ਸਿੱਖ ਸਤਲੁਜ ਪਾਰ ਕਰਕੇ ਮਲੇਰਕੋਟਲੇ ਦੇ ਲਾਗੇ ਪਿੰਡ ਕੂਪ ਕੋਲ ਪੁੱਜ ਕੇ ਡੇਰਾ ਲਾ ਬੈਠੇ ਸਨ। ਦੱਸਦੇ ਚੱਲੀਏ ਕਿ ਅੱਜਕੱਲ੍ਹ ਇਹ ਪਿੰਡ ਮਲੇਰਕੋਟਲਾ ਲੁਧਿਆਣਾ ਦੀ ਜਰਨੈਲੀ ਸੜਕ ਤੇ ਹੈ। ਸਿੱਖਾਂ ਦੀ ਜੰਗਜੂ ਫੌਜ ਦੀ ਗਿਣਤੀ ਉਸ ਵਕਤ 50,000 ਦੇ ਲਾਗੇ ਦੱਸੀ ਜਾਂਦੀ ਸੀ। ਇੱਕ ਬਿਆਨ ਦੇ ਮੁਤਾਬਕ ਸਿੱਖ ਜਲਦੀ ਤੋਂ ਜਲਦੀ ਬਰਨਾਲੇ ਵੱਲ ਨਿਕਲਣਾ ਚਾਹੁੰਦੇ ਸਨ। ਅਸਲ ਵਿੱਚ ਇੱਥੇ ਉਹ ਬਾਬਾ ਆਲਾ ਸਿੰਘ ਪਾਸੋਂ ਮਦਦ ਦੀ ਭਾਲ ਵਿੱਚ ਸਨ, ਪਰ ਬਾਬਾ ਆਲਾ ਸਿੰਘ ਨੇ ਅਬਦਾਲੀ ਤੋਂ ਡਰਦੇ ਹੋਏ ਨੇ ਇਸ ਕੌਮੀ ਸੰਕਟ ਵਕਤ ਆਪਣੇ ਭਰਾਵਾਂ ਦੀ ਬਾਂਹ ਫੜਨ ਤੋਂ ਸਿਰਫ ਇਨਕਾਰ ਹੀ ਨਹੀਂ ਕੀਤਾ, ਸਗੋਂ ਆਪਣਾ ਟਿਕਾਣਾ ਛੱਡ ਕੇ ਇੱਧਰ-ਉੱਧਰ ਹੋ ਗਿਆ। ਅਬਦਾਲੀ ਨੂੰ ਜਦੋਂ ਸਿੱਖਾਂ ਦੇ ਮਲੇਰਕੋਟਲੇ ਲਾਗੇ ਹੋਣ ਦਾ ਪਤਾ ਲੱਗਾ ਤਾਂ ਉਸਨੇ ਮਲੇਰਕੋਟਲੇ ਦੇ ਨਵਾਬ ਭੀਖਣ ਸ਼ਾਹ ਅਤੇ ਸਰਹੰਦ ਦੇ ਸੂਬੇਦਾਰ ਜੈਨ ਖਾਨ ਨੂੰ ਹੁਕਮ ਭੇਜਿਆ ਕਿ ਸਿੰਘਾਂ ਨੂੰ ਤੁਰੰਤ ਆਪਣੇ ਘੇਰੇ ਵਿੱਚ ਲੈ ਲਿਆ ਜਾਏ ਅਤੇ ਆਪ ਵੀ ਇਸ ਨੇ ਤੁਰੰਤ ਬਿਜਲੀ ਵਰਗੀ ਫੁਰਤੀ ਦੇ ਨਾਲ ਸਿੰਘਾਂ ਵੱਲ ਨੂੰ ਕੂਚ ਕੀਤਾ। ਅਸਲ ਦੇ ਵਿੱਚ ਉਸ ਨੂੰ ਇੰਨੇ ਵੱਡੇ ਮੁਕਾਬਲੇ ਦਾ ਅੰਦਾਜ਼ਾ ਨਹੀਂ ਸੀ। 5 ਫਰਵਰੀ 1762 ਨੂੰ ਸੂਰਜ ਦੀ ਪਹਿਲੀ ਕਿਰਨ ਦੇ ਨਿਕਲਣ ਤੋਂ ਪਹਿਲਾਂ ਹੀ ਅਬਦਾਲੀ ਨੇ ਦਲ ਖਾਲਸਾ ਦੀ ਸਰਪ੍ਰਸਤੀ ਹੇਠ ਇਕੱਠੇ ਹੋਏ ਇਹਨਾਂ ਸਿੰਘਾਂ ਉੱਪਰ ਬੜਾ ਵੱਡਾ ਕਹਿਰੀ ਹਮਲਾ ਕਰ ਦਿੱਤਾ। ਉਸ ਨੇ 8000 ਦੇ ਕਰੀਬ ਫੌਜ ਆਪਣੀ ਕਮਾਨ ਹੇਠ ਰੱਖੀ ਅਤੇ ਬਾਕੀ ਦੀ ਫੌਜ ਆਪਣੇ ਵਜ਼ੀਰ ਸ਼ਾਹ ਵਲੀ ਖਾਨ ਦੀ ਕਮਾਨ ਹੇਠ ਭੇਜੀ। ਜੈਨ ਖਾਨ, ਭੀਖਣ ਖਾਨ ਅਤੇ ਦੀਵਾਨ ਲਕਸ਼ਮੀ ਨਰਾਇਣ ਦੇ ਫੌਜੀ ਦਸਤੇ ਵੀ ਸ਼ਾਹ ਵਲੀ ਦੀ ਕਮਾਨ ਹੇਠ ਹੀ ਸਿੱਖਾਂ ਦੇ ਵਹੀਰ ਤੇ ਹਮਲਾ ਕਰਨ ਲਈ ਭੇਜੇ ਗਏ। ਸਿੱਖਾਂ ਨੇ ਆਪਣੇ ਬਜ਼ੁਰਗ, ਬੱਚੇ ਅਤੇ ਸਿੰਘਣੀਆਂ ਨੂੰ ਆਪਣੇ ਘੇਰੇ ਵਿੱਚ ਲੈ ਲਿਆ ਤੇ ਮੁਕਾਬਲੇ ਲਈ ਜੈਕਾਰੇ ਛੱਡਣੇ ਸ਼ੁਰੂ ਕਰ ਦਿੱਤੇ। ਇਸ ਜੰਗ ਵਿੱਚ ਸਾਰੀਆਂ ਮਿਸਲਾਂ ਦੇ ਸਰਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੋਣਿਆਂ ਦੀ ਕਮਾਨ ਦੇ ਹੇਠ ਇਕੱਠੇ ਹੋ ਚੁੱਕੇ ਸਨ। ਇੱਥੇ ਸਭ ਤੋਂ ਪਹਿਲਾਂ ਹਮਲਾ ਕਾਸਿਮ ਖਾਨ ਨੇ ਕੀਤਾ। ਜਥੇਦਾਰ ਜਰਨੈਲ ਜੱਸਾ ਸਿੰਘ ਆਹਲੂਵਾਲੀਆ ਨੇ ਲੜਦੇ ਲੜਦੇ ਸਿੰਘਾਂ ਨੂੰ ਬਰਨਾਲੇ ਵੱਲ ਵਧਣ ਦਾ ਹੁਕਮ ਦਿੱਤਾ। ਕਾਸਿਮ ਖਾਨ ਮੂੰਹ ਦੀ ਖਾ ਕੇ ਅਜੇ ਪਿੱਛੇ ਹਟਿਆ ਹੀ ਸੀ ਕਿ ਉਸ ਦੀ ਥਾਂ ਤੇ ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਨਾਮਵਰ ਜਰਨੈਲਾਂ ਜਹਾਨ ਖਾਨ ਅਤੇ ਸਰਬੁਲੰਦ ਖਾਨ ਦੇ ਨਾਲ ਚੁਫੇਰਿਓਂ ਸਿੱਖਾਂ ਤੇ ਹਮਲਾ ਕਰ ਦਿੱਤਾ। ਇਸ ਵਕਤ ਅਬਦਾਲੀ ਦੀ ਫੌਜ ਦੀ ਗਿਣਤੀ 48,000 ਦੇ ਕਰੀਬ ਦੱਸੀ ਗਈ ਹੈ। ਬਾਬਾ ਆਲਾ ਸਿੰਘ ਦੇ ਵਕੀਲ ਸੇਖੂ ਸਿੰਘ ਹੰਬਲਵਾਲ ਦੀ ਨਿਗਰਾਨੀ ਹੇਠ ਸਿੱਖਾਂ ਨੇ ਬਹੀਰ ਸਮੇਤ ਲੜਦੇ ਲੜਦੇ ਬਰਨਾਲੇ ਵੱਲ ਨੂੰ ਕੂਚ ਕਰ ਦਿੱਤਾ। ਸ਼ਾਹ ਵਲੀ ਖਾਨ ਵਜ਼ੀਰ ਦੀ ਕਮਾਨ ਹੇਠ ਅਬਦਾਲੀ ਦੀਆਂ ਫੌਜਾਂ ਨੇ ਸਿੰਘਾਂ ਦੇ ਬਹੀਰ ਦਾ ਚੋਖਾ ਨੁਕਸਾਨ ਕੀਤਾ। ਹਜ਼ਾਰਾਂ ਬਿਰਧ ਔਰਤਾਂ ਅਤੇ ਬੱਚੇ ਸ਼ਹੀਦ ਕਰ ਦਿੱਤੇ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਬਜ਼ੁਰਗ ਬੀਬੀਆਂ ਅਤੇ ਬੱਚੇ ਬੰਦੀ ਬਣਾ ਲਏ। ਜਦੋਂ ਸਰਦਾਰ ਜੱਸਾ ਸਿੰਘ ਹੋਣਾਂ ਨੂੰ ਅਬਦਾਲੀ ਦੀ ਇਸ ਹਰਕਤ ਦਾ ਪਤਾ ਲੱਗਾ ਤਾਂ ਉਹਨਾਂ ਨੇ ਸਰਦਾਰ ਸ਼ਾਮ ਸਿੰਘ, ਸਰਦਾਰ ਕਰੋੜਾ ਸਿੰਘ, ਸਰਦਾਰ ਨਾਹਰ ਸਿੰਘ ਅਤੇ ਸਰਦਾਰ ਕਰਮ ਸਿੰਘ ਨੂੰ ਸਿੰਘਾਂ ਦੇ ਵੱਡੇ ਫੌਜੀ ਦਸਤੇ ਦੇ ਨਾਲ ਇਹਨਾਂ ਬੰਦੀ ਬਣਾਏ ਗਏ ਸਿੰਘਾਂ ਦੀ ਮਦਦ ਵਾਸਤੇ ਭੇਜਿਆ। ਇਹ ਸਿੰਘ ਪੂਰੀ ਸੂਰਵੀਰਤਾ ਨਾਲ ਲੜੇ ਅਤੇ ਬੰਦੀ ਬਣਾਏ ਹੋਏ ਬੰਦਿਆਂ ਨੂੰ ਛੁਡਵਾ ਲਿਆ। ਇੱਥੇ ਸਿੰਘਾਂ ਨੇ ਸ਼ਾਹ ਵਲੀ ਖਾਨ ਦੀ ਫੌਜ ਦਾ ਭਾਰਾ ਨੁਕਸਾਨ ਕੀਤਾ। ਹਾਰਨ ਤੋਂ ਬਾਅਦ ਵਜ਼ੀਰ ਸ਼ਾਹ ਵਲੀ ਖਾਨ ਪਿੱਛੇ ਹਟ ਗਿਆ। ਸਰਦਾਰ ਚੜ੍ਹਤ ਸਿੰਘ ਸ਼ੁਕਰਾਚੱਕੀਆ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਨੇ ਜਰਨੈਲ ਸਰਬੁਲੰਦ ਖਾਨ ਨੂੰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਕਰ ਦਿੱਤਾ ਅਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਹੱਥੋਂ ਪ੍ਰਧਾਨ ਸੈਨਾਪਤੀ ਜਹਾਨ ਖਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ। ਅਬਦਾਲੀ ਕੋਲ ਇਸ ਵਕਤ ਤੇਜ਼ ਮਾਰ ਕਰਨ ਲਈ ਭਾਰੀਆਂ ਤੋਪਾਂ ਨਹੀਂ ਸਨ, ਕਿਉਂਕਿ ਉਸ ਨੂੰ ਸਿੱਖਾਂ ਵੱਲੋਂ ਇੰਨੇ ਵੱਡੇ ਟਾਕਰੇ ਜਾਂ ਮੁਕਾਬਲੇ ਦਾ ਉੱਕਾ ਇਲਮ ਨਹੀਂ ਸੀ। ਇਸ ਕਰਕੇ ਉਹ ਭਾਰੀ ਤੋਪਾਂ ਲਾਹੌਰ ਹੀ ਛੱਡ ਆਇਆ ਸੀ, ਪਰ ਉਸ ਪਾਸ ਵੱਡੀ ਮਾਤਰਾ ਵਿੱਚ ਹਲਕੀਆਂ ਤੋਪਾਂ ਜ਼ਰੂਰ ਸਨ, ਜੋ ਕਿ ਹੱਥੋਂ ਹੱਥ ਭਾਵ ਆਹਮੋ ਸਾਹਮਣੇ ਦੀ ਦੁਬਲੀ ਲੜਾਈ ਵੇਲੇ ਇਹ ਤੋਪਾਂ ਕੰਮ ਨਹੀਂ ਆਈਆਂ। ਇਸ ਘਮਸਾਨ ਜੰਗ ਵਿੱਚ ਦੋ ਪੁਰਾਤਨ ਪਵਿੱਤਰ ਬੀੜਾਂ ਅੰਮ੍ਰਿਤਸਰ ਵਾਲੀ ਅਤੇ ਦਮਦਮਾ ਸਾਹਿਬ ਵਾਲੀ ਗੁੰਮ ਹੋ ਗਈਆਂ। ਸਿੰਘਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਵਾਲੀ ਪਾਲਕੀ ਵੀ ਛੱਡਣੀ ਪੈ ਗਈ। ਇਸ ਜੰਗ ਵਿੱਚ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਏ ਨੇ ਖਾਲੀ ਘੋੜਿਆਂ ਦੀ ਮਦਦ ਦੇ ਨਾਲ ਅਨੇਕਾਂ ਬਜ਼ੁਰਗਾਂ, ਸਿੰਘਣੀਆਂ ਅਤੇ ਭੁਜੰਗੀਆਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ। ਇਸ ਘਮਾਸਾਨ ਜੰਗ ਵਿੱਚ ਦੋਵੇਂ ਫੌਜਾਂ ਲੜਦੀਆਂ ਲੜਦੀਆਂ ਹੋਈਆਂ ਬਰਨਾਲੇ ਵੱਲ ਨੂੰ ਵਧਦੀਆਂ ਜਾ ਰਹੀਆਂ ਸਨ। ਸ਼ਾਮ ਹੁੰਦੇ ਹੁੰਦੇ ਪਿੰਡ ਕੁਤਬਾ ਅਤੇ ਬਾਹਮਣੀਆਂ ਲਾਗੇ ਸਿੰਘਾਂ ਦਾ ਘੇਰਾ ਟੁੱਟ ਗਿਆ, ਜਿਸ ਕਾਰਨ ਇੱਥੇ ਸਿੱਖਾਂ ਦਾ ਸਭ ਤੋਂ ਵੱਧ ਨੁਕਸਾਨ ਹੋਇਆ। ਅਬਦਾਲੀ ਦੀ ਫੌਜ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਬਜ਼ੁਰਗ ਇਸਤਰੀਆਂ ਅਤੇ ਬੱਚੇ ਸ਼ਹੀਦ ਕਰ ਦਿੱਤੇ। ਪਿੰਡ ਕੁਤਬੇ ਲਾਗੇ ਪਾਣੀ ਦੀ ਇੱਕ ਢਾਬ ਸੀ, ਜਿਸ ਉੱਪਰ ਸਿੱਖਾਂ ਨੇ ਕਬਜ਼ਾ ਕਰ ਲਿਆ। ਉਸ ਵਕਤ ਤੱਕ ਦੋਵੇਂ ਫੌਜਾਂ ਥੱਕ ਕੇ ਚੂਰ ਹੋ ਚੁੱਕੀਆਂ ਸਨ। ਪਿਆਸੇ ਭੁੱਖੇ ਫੌਜੀਆਂ ਦਾ ਬੁਰਾ ਹਾਲ ਸੀ।
ਦੋਵੇਂ ਫੌਜਾਂ ਪਿਛਲੇ 48 ਘੰਟੇ ਤੋਂ ਲਗਾਤਾਰ ਚੱਲ ਰਹੀਆਂ ਸਨ ਅਤੇ 10 ਘੰਟੇ ਤੋਂ ਆਪਸ ਵਿੱਚ ਲੜ ਰਹੀਆਂ ਸਨ। ਸਿੱਖਾਂ ਨੇ ਇੱਥੇ ਰੱਜ ਕੇ ਪਿਆਸ ਬੁਝਾਈ ਅਤੇ ਜਦੋਂ ਤੱਕ ਸਿੱਖ ਇੱਥੋਂ ਚਲੇ ਨਾ ਗਏ, ਓਨੀ ਦੇਰ ਤੱਕ ਅਬਦਾਲੀ ਦੀਆਂ ਫੌਜਾਂ ਵੀ ਨੇੜੇ ਆਉਣ ਦੀ ਹਿੰਮਤ ਨਹੀਂ ਸੀ ਕਰ ਸਕੀਆਂ। ਅਸਲ ਵਿੱਚ ਸਿੱਖਾਂ ਨੇ ਦੁਰਾਨੀਆਂ ਨੂੰ ਪਾਣੀ ਦੇ ਲਾਗੇ ਫਟਕਣ ਹੀ ਨਹੀਂ ਦਿੱਤਾ। ਸਿੱਖਾਂ ਦੇ ਪਾਣੀ ਪੀ ਕੇ ਚਾਲੇ ਪਾਣ ਮਗਰੋਂ ਅਬਦਾਲੀ ਦੀਆਂ ਪਿਆਸੀਆਂ ਫੌਜਾਂ ਪਾਣੀ ਤੇ ਟੁੱਟ ਪਈਆਂ। ਐਨੇ ਨੂੰ ਸਿੱਖ ਦੂਰ ਨਿਕਲ ਚੁੱਕੇ ਸਨ। ਅਬਦਾਲੀ ਦੀਆਂ ਫੌਜਾਂ ਨੇ ਸਿੱਖਾਂ ਦਾ ਬਰਨਾਲੇ ਤੱਕ ਪਿੱਛਾ ਕੀਤਾ, ਪਰ ਇਸ ਵਕਤ ਤੱਕ ਹਨੇਰਾ ਹੋ ਚੁੱਕਾ ਸੀ ਅਤੇ ਬਰਨਾਲਾ ਸਿੱਖ ਵਸੋਂ ਵਾਲਾ ਇਲਾਕਾ ਸੀ, ਜਿਸ ਕਰਕੇ ਅਬਦਾਲੀ ਰੁਕ ਗਿਆ। ਸਿੱਖ ਅੱਗੇ ਕੋਟਕਪੂਰਾ, ਲੱਖੀ ਜੰਗਲ ਅਤੇ ਫਰੀਦਕੋਟ ਵੱਲ ਨੂੰ ਨਿਕਲ ਗਏ। ਕੂਪ ਤੋਂ ਲੈ ਕੇ ਬਰਨਾਲੇ ਤੱਕ ਹਰ ਪਾਸੇ ਲਾਸ਼ਾਂ ਵਿਛੀਆਂ ਪਈਆਂ ਸਨ। ਇਸ ਘੱਲੂਘਾਰੇ ਵਿੱਚ ਸਿੱਖਾਂ ਦੇ ਨੁਕਸਾਨ ਦਾ ਵੱਡਾ ਕਾਰਨ ਪਰਿਵਾਰਾਂ ਦਾ ਨਾਲ ਹੋਣਾ ਸੀ। ਸੋ ਸਿੱਖਾਂ ਨੂੰ ਬਿਰਧ ਬੀਬੀਆਂ ਤੇ ਬੱਚਿਆਂ ਨੂੰ ਬਚਾਉਣ ਦੀ ਵੀ ਫਿਕਰ ਸੀ, ਨਹੀਂ ਤਾਂ ਸਿੱਖ ਗੁਰੀਲਾ ਜੰਗ ਕਰਕੇ ਨਿਕਲ ਸਕਦੇ ਸਨ। ਦੂਸਰਾ, ਸਿੱਖਾਂ ਦੀ ਫੌਜ 50,000 ਅਤੇ ਅਬਦਾਲੀ ਦੀਆਂ ਫੌਜਾਂ ਦੀ ਗਿਣਤੀ 2 ਲੱਖ ਸੀ। ਅਬਦਾਲੀ ਦੀ ਮਦਦ ਦੇ ਲਈ ਸਾਰੇ ਪੰਜਾਬ ਦੇ ਫੌਜਦਾਰਾਂ ਅਤੇ ਚੌਧਰੀਆਂ ਦੀ ਫੌਜ ਹਾਜ਼ਰ ਸੀ, ਜਦਕਿ ਸਿੱਖਾਂ ਨੂੰ ਤਾਂ ਬਾਬਾ ਆਲਾ ਸਿੰਘ ਵਰਗੇ ਵੀ ਛੱਡ ਕੇ ਚਲੇ ਗਏ ਸਨ। ਇਸ ਉੱਤੇ ਸਿੱਖਾਂ ਨੂੰ ਆਪਣੇ ਗੁਰੂ ਦਾ ਹੀ ਆਸਰਾ ਸੀ। ਦੋਨਾਂ ਫੌਜਾਂ ਦਾ ਚੋਖਾ ਨੁਕਸਾਨ ਹੋਇਆ ਸੀ। 10 ਤੋਂ 12,000 ਤੱਕ ਸਿੱਖ ਸ਼ਹੀਦ ਹੋਏ ਅਤੇ ਐਨੇ ਹੀ ਅਬਦਾਲੀ ਦੀ ਫੌਜ ਮਾਰੀ ਗਈ। ਇੱਥੇ 18 ਤੋਂ 20,000 ਦੇ ਕਰੀਬ ਸਿੱਖਾਂ ਦੀਆਂ ਬੀਬੀਆਂ, ਬਿਰਧ ਅਤੇ ਬੱਚੇ ਸ਼ਹੀਦ ਕੀਤੇ ਗਏ। ਇਸ ਤਰ੍ਹਾਂ ਸਿੱਖਾਂ ਦਾ ਅੰਦਾਜ਼ਾ ਨੁਕਸਾਨ 30 ਤੋਂ 32,000 ਦੇ ਕਰੀਬ ਸੀ। ਸਿੱਖਾਂ ਦੇ ਬਾਕੀ ਦੇ ਨੁਕਸਾਨ ਦੇ ਨਾਲੋਂ ਨਾਲ ਸ਼੍ਰੀ ਅੰਮ੍ਰਿਤਸਰ ਵਾਲੀ ਅਤੇ ਦਮਦਮਾ ਸਾਹਿਬ ਵਾਲੀਆਂ ਪੁਰਾਤਨ ਪਵਿੱਤਰ ਬੀੜਾਂ ਅਬਦਾਲੀ ਦੀ ਫੌਜ ਦੇ ਹੱਥ ਆ ਗਈਆਂ, ਜੋ ਉਸ ਨੇ ਸਿੱਖਾਂ ਨੂੰ ਵਾਪਸ ਨਹੀਂ ਕੀਤੀਆਂ, ਸਗੋਂ ਨਸ਼ਟ ਕਰ ਦਿੱਤੀਆਂ। ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜਤ ਸਿੰਘ ਸ਼ੁਕਰਚਕੀਆ ਤੇ ਸਰਦਾਰ ਸ਼ਾਮ ਸਿੰਘ ਕਰੋਟ ਸਿੰਘੀਆਂ ਅਤੇ ਹੋਰ ਸਰਦਾਰਾਂ ਦੇ ਕਈ ਕਈ ਫੱਟ ਲੱਗੇ। ਇੰਜ ਇਤਿਹਾਸ ਦੇ ਮੁਤਾਬਕ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ 22 ਜ਼ਖਮ ਆਏ ਅਤੇ ਸਰਦਾਰ ਚੜਤ ਸਿੰਘ ਸ਼ੁਕਰਚਕੀਆ ਨੂੰ 19 ਜ਼ਖਮ ਆਏ ਸਨ। ਕੋਈ ਐਸਾ ਸਿੱਖ ਸਿਪਾਹੀ ਨਹੀਂ ਸੀ ਬਚਿਆ ਜਿਸ ਦੇ ਜਿਸਮ ਤੇ ਜ਼ਖਮ ਨਾ ਲੱਗਾ ਹੋਵੇ। ਪਰ ਸਿੱਖਾਂ ਦੇ ਮਨਾਂ ਵਿੱਚ ਇਸ ਘੱਲੂਘਾਰੇ ਦਾ ਵੱਡਾ ਲਾਭ ਇਹ ਹੋਇਆ ਕਿ ਸਿੱਖਾਂ ਦੇ ਦਿਲਾਂ ਵਿੱਚ ਜਿਹੜਾ ਥੋੜਾ ਮਾਸਾ ਵੀ ਅਬਦਾਲੀ ਦਾ ਡਰ ਸੀ, ਉਹ ਵੀ ਨਿਕਲ ਗਿਆ। ਜੇ ਸਿੱਖਾਂ ਦੀ ਜਗ੍ਹਾ ਕੋਈ ਹੋਰ ਕੌਮ ਹੁੰਦੀ ਤਾਂ ਮਰਹੱਟਿਆਂ ਵਾਂਗ ਮੁੜ ਉੱਠ ਨਾ ਸਕਦੀ, ਪਰ ਸਿੱਖਾਂ ਨੇ 6 ਮਹੀਨਿਆਂ ਦੇ ਅੰਦਰ ਹੀ ਅਬਦਾਲੀ ਨੂੰ ਪਿਪਲੀ ਸਾਹਿਬ ਵਿਖੇ ਫੇਰ ਘੇਰਾ ਪਾ ਲਿਆ। ਅਬਦਾਲੀ ਨੇ ਦਰਬਾਰ ਸਾਹਿਬ ਦੀਆਂ ਨੀਹਾਂ ਵਿੱਚ ਬਰੂਦ ਰੱਖ ਕੇ ਇਸ ਮੁਕੱਦਸ ਪਵਿੱਤਰ ਸਥਾਨ ਦੀ ਬੇਅਦਬੀ ਕਰਨ ਦੀ ਜੁਰਤ ਕੀਤੀ। ਆਪਣੇ ਵੱਲੋਂ ਉਸ ਨੇ ਸਮਝ ਲਿਆ ਕਿ ਇੰਜ ਕਰਕੇ ਸ਼ਾਇਦ ਉਹ ਸਿੱਖਾਂ ਨੂੰ ਖਤਮ ਕਰ ਦੇਵੇਗਾ। ਸਿੱਖਾਂ ਦੇ ਮਨਾਂ ਵਿੱਚ ਘੱਲੂਘਾਰੇ ਵਿੱਚ ਹੋਏ ਕਤਲੇਆਮ ਦਾ ਬੜਾ ਰੋਸ ਅਤੇ ਰੰਜ ਸੀ। 5 ਫਰਵਰੀ 1762 ਈਸਵੀ ਨੂੰ ਇਹ ਘੱਲੂਘਾਰਾ ਹੋਇਆ ਤੇ ਮਈ 1762 ਨੂੰ ਸਿੱਖਾਂ ਨੇ ਸਰਹੰਦ ਨੂੰ ਘੇਰਾ ਪਾ ਲਿਆ। ਸਿੱਖਾਂ ਦੇ ਹੌਸਲੇ ਤੋਂ ਵਾਕਫ ਜੈਨ ਖਾਨ ਨੇ ਮੁਕਾਬਲਾ ਤਾਂ ਕੀ ਕਰਨਾ, ਸਗੋਂ 50,000 ਰੁਪਇਆ ਨਜ਼ਰਾਨਾ ਦੇ ਕੇ ਰਾਜੀਨਾਮਾ ਕਰ ਲਿਆ। ਆਉਂਦੀ ਦੀਵਾਲੀ ਤੱਕ 60,000 ਦੇ ਕਰੀਬ ਸਿੱਖ ਸ਼ਹੀਦੀ ਗਾਨੇ ਬੰਨ੍ਹ ਕੇ ਲਾੜੀ ਮੌਤ ਨੂੰ ਵਿਆਹੁਣ ਲਈ ਸ੍ਰੀ ਅੰਮ੍ਰਿਤਸਰ ਵਿਖੇ ਇਕੱਠੇ ਹੋ ਗਏ। ਇਹ ਦੇਖ ਕੇ ਅਬਦਾਲੀ ਘਬਰਾ ਗਿਆ ਤੇ ਸਿੱਖਾਂ ਦੇ ਨਾਲ ਮੁਕਾਬਲਾ ਕਰਨ ਤੋਂ ਭੱਜਣ ਲੱਗਾ ਅਤੇ ਉਸ ਨੇ ਸਿੱਖਾਂ ਨਾਲ ਹੁਣ ਸਮਝੌਤਾ ਕਰਨ ਦਾ ਮਨ ਬਣਾ ਲਿਆ। ਉਸ ਨੇ ਸਿੱਖਾਂ ਨਾਲ ਮਿਲ ਕੇ ਰਾਜ ਕਰਨ ਦੇ ਸੁਨੇਹੇ ਨਾਲ ਆਪਣੇ ਕੁਝ ਦੂਤ ਸ੍ਰੀ ਅੰਮ੍ਰਿਤਸਰ ਵੱਲ ਭੇਜੇ। ਇਹਨਾਂ ਦੇ ਨਾਲ ਬਰਨਾਲੇ ਦਾ ਇੱਕ ਸਿੱਖ ਵਕੀਲ ਨਾਨੂ ਸਿੰਘ ਵੀ ਸੀ। ਉਸ ਵਕਤ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਸ਼ਾਮ ਸਿੰਘ ਕਰੋੜ ਸਿੰਘੀਆਂ ਅਤੇ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਨੇ ਆਪਸੀ ਸਲਾਹ ਤੋਂ ਬਾਅਦ ਅਬਦਾਲੀ ਦੀ ਆਫਰ ਨੂੰ ਮੁੱਢੋਂ ਠੁਕਰਾ ਦਿੱਤਾ। 17 ਅਕਤੂਬਰ 1762 ਵਾਲੇ ਦੀਵਾਲੀ ਦੇ ਦਿਨ ਸਵੇਰੇ ਤੜਕੇ ਹੀ ਸਿੱਖ ਅਬਦਾਲੀਆਂ ਦੀ ਫੌਜ ਤੇ ਟੁੱਟ ਪਏ। ਸਾਰਾ ਦਿਨ ਬੜਾ ਲਹੂ ਡੋਲ੍ਹਵੀਂ ਜੰਗ ਹੋਈ। ਪਾਣੀਪਤ ਅਤੇ ਅਨੇਕਾਂ ਜੰਗਾਂ ਦਾ ਜੇਤੂ ਗਾਜ਼ੀ ਅਬਦਾਲੀ ਸ਼ਾਮ ਹੋਣ ਤੋਂ ਪਹਿਲਾਂ ਹੀ ਸਿੱਖਾਂ ਹੱਥੋਂ ਬੁਰੀ ਤਰ੍ਹਾਂ ਹਾਰ ਖਾ ਕੇ ਸਣੇ ਫੌਜ ਲਾਹੌਰ ਦੌੜ ਗਿਆ। ਇਸ ਜੰਗ ਤੋਂ ਬਾਅਦ ਫਿਰ ਅਬਦਾਲੀ ਦੇ ਹਿੰਦੁਸਤਾਨ ਵਿੱਚ ਪੈਰ ਨਾ ਟਿਕ ਸਕੇ। ਸੋ ਸੰਗਤ ਜੀ, ਇਹ ਸੀ ਵੱਡੇ ਘੱਲੂਘਾਰੇ ਦਾ ਇਤਿਹਾਸ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਖਾਸ ਕਰ ਅੱਜ ਦੀ ਨੌਜਵਾਨ ਪੀੜ੍ਹੀ ਨਾਲ, ਜਿਨ੍ਹਾਂ ਨੂੰ ਪਤਾ ਲੱਗ ਸਕੇ ਕਿ ਕਿਵੇਂ ਸਿੰਘਾਂ ਨੇ 2 ਲੱਖ ਦੀ ਅਬਦਾਲੀ ਫੌਜ ਦੇ ਨਾਲ ਮੁਕਾਬਲਾ ਕੀਤਾ ਸੀ, ਡਰ ਕੇ ਭੱਜਣ ਦੀ ਥਾਂ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਜੇਕਰ ਸਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਆਪ ਜੀ ਨੂੰ ਵਧੀਆ ਲੱਗਦੀ ਹੈ ਤਾਂ ਇਸ ਪੇਜ ਨੂੰ ਵੀ ਜਰੂਰ ਫੋਲੋ ਕਰਿਓ, ਕਿਉਂਕਿ ਅਸੀਂ ਸਿੱਖ ਇਤਿਹਾਸ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਉੱਤੇ ਵੀਡੀਓ ਲਗਾਤਾਰ ਅਪਲੋਡ ਕਰਦੇ ਰਹਿੰਦੇ ਹਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।